ਹਾਂਜੀ ਸਰ, ਨਾਮ ਤੁਹਾਡਾ?
ਇਹ ਮੇਰਾ ਨਾਮ ਚਿਮਣ ਸਿੰਘ ਹੈ।
ਕਿਹੜਾ ਪਿੰਡ ਹੈ ਜੀ ਇਹ?
ਇਹ ਆਪਣਾ ਇਹ ਨਵਾਂ ਹਸਤਾ ਵੱਜਦਾ ਹੈ।
ਜੀ, ਤੇ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਹੈ, ਘਰ 'ਚ ਪਾਣੀ ਪਾਇਆ ਪੈ ਚੁੱਕਿਆ ਹੈ, ਪਾਣੀ ਜਿਹੜਾ ਆਇਆ ਕਿਵੇਂ, ਕਿਸ ਅ, ਰਸਤੇ ਰਾਹੀਂ ਪਾਣੀ?
ਥੱਲੋਂ ਜੀ ਅਮ, ਸੇਮ ਚੱਲ ਰਹੀ ਹੈ।
ਇਹ ਜਿਹੜੀ ਬੰਨ ਦੀ ਸੇਮ ਚੱਲ ਰਹੀ ਹੈ?
ਹਾਂ, ਬੰਨ ਥੱਲੋਂ ਚੱਲ ਰਹੀ
ਇਹ ਕਦੋਂ ਅ, ਦੀ ਜਿਹੜੀ ਇਹ ਸੇਮ ਚੱਲ ਰਹੀ ਹੈ ਜੀ?
ਇਹ ਘੱਟੋ ਘੱਟ ਵੀਹ ਦਿਨ ਹੋ ਗਏ ਨੇ, ਵੀਹ ਪੱਚੀ ਦਿਨ ਹੋ ਗਏ ਨੇ।
ਆ ਜਿਹੜਾ ਪਿੱਛੇ ਤੁਹਾਡਾ ਘਰ ਹੈ, ਕਿੰਨਾ ਕਿੰਨਾ ਪਾਣੀ ਇਹਦੇ ਵਿੱਚ ਵੜ ਗਿਆ?
ਇਹਦੇ ਅੰਦਰ ਜੀ ਬ- ਵੀ ਇਹ- ਇਹ- ਇਹਨਾਂ ਨਾਲ ਮਤਲਬ ਵੀ ਇਹ ਡੇਢ ਦੋ ਦੋ ਫੁੱਟ ਪਾਣੀ ਹੋ ਗਿਆ।
ਪਾਣੀ ਵੜ ਕੱਲੀ ਇਹ ਜਿਹੜੀ ਸੇਮ ਚੱਲ ਰਹੀ ਰਿਸਣ ਨਾਲ ਹੀ?
ਹਾਂਜੀ ਹਾਂਜੀ, ਇਹ ਇਧਰ ਸੇਮ ਦਾ ਜੀ।
ਸੇਮ ਚੱਲ ਰਹੀ ਹੈ।
ਹਾਂ।
ਤੇ ਇਹ ਜੇ ਅ, ਸੇਮ ਚੱਲ ਰਹੀ ਹੈ ਤਾਂ ਕੀ ਲੱਗਦਾ ਕਿ ਇਹ ਬੰਨ ਖੁਰ ਵੀ ਸਕਦਾ ਹੈ?
ਖੁਰ ਸਕਦਾ, ਰਾਤ ਉੱਥੇ ਟੁੱਟਣ ਵੀ ਲੱਗਾ ਹੈ।
ਜੀ।
ਤੇ ਮੁੜ ਵੈਸੇ ਵੀ ਬੰਨ ਗੱਤਾ ਨੇ ਤੇ ਸਾਡੇ ਤਾਂ ਬਈ ਬੁਰੇ ਹਾਲ ਨੇ, ਉਹ ਗਾਈ ਉੱਥੇ ਬੱਝੀਆਂ ਖੜੀਆਂ ਨੇ।
ਜੀ।
ਸਾਰਾ ਪਰਿਵਾਰ ਘਰੋਂ ਕੱਢ ਦਿੱਤਾ ਹੈ।
ਜੀ।
ਮੇਰੇ ਅੰਦਰ ਫਰਿੱਜ ਪਈ ਹੈ, ਹੁਣ ਦਾਣੇ ਦਾਣੇ ਇਹਨਾਂ ਨੇ ਮੇਰੇ ਡੁੱਬੇ ਪਏ ਨੇ, ਉਹ ਨਹੀਂ ਨਿਕਲੇ।
ਜੀ। ਜੀ।
ਤੇ ਦੂਜਾ ਕੋਈ ਜਿਵੇਂ ਬੈੱਡ, ਅਲਮਾਰੀ ਤੇ ਅਮ, ਦੂਜਾ ਮੰਜੇ ਮੁੰਜੇ ਕੋਈ ਇੱਥੇ ਉੱਤੇ ਰੱਖ ਲੈਣੇ।
ਜੀ।
ਤੇ ਜਿਵੇਂ ਟੈਂਚੀ ਟੂੰਚੀ ਹੋ ਜਾਂਦੀ, ਸੰਦੂਕ ਹੋ ਜਾਂਦਾ, ਇਹ ਸਾਰਾ ਕੱਢਾ ਵੀ ਬਾਹਰ ਸਾਰਾ ਕੁਝ। ਤੇ ਇਹ ਮੇਰੇ ਅਸੀਂ ਰਵੀ ਦਾ ਇੱਥੇ ਤਿੰਨ ਭਰਾ।
ਜੀ, ਤਿੰਨ ਭਰਾ, ਤਿੰਨਾਂ ਦੇ ਘਰ ਜਿਹੜਾ ਡੁੱਬ ਗਿਆ।
ਹਾਂ, ਤਿੰਨ ਭਰਾ। ਇਹ ਇਹ ਵੱਡਾ, ਇਹਦਾ ਨਾਮ ਬੋਹੜ ਸਿੰਘ ਹੈ।
ਜੀ।
ਸਾਡੇ ਪਿਓ ਦਾ ਨਾਮ ਹੈਗਾ ਗੁਰਚਰਨ ਸਿੰਘ।
ਜੀ ਜੀ।
ਉਹ ਤੋਂ ਬਾਅਦ ਅਮਰੀਕ ਸਿੰਘ।
ਜੀ।
ਉਹ ਤੋਂ ਬਾਅਦ ਚਿਮਣ ਸਿੰਘ। ਤਿੰਨ ਭਰਾ ਆ, ਉਹਨਾਂ ਦੇ ਵਿਚਾਰੇ ਸਾਰੇ ਔਲਾਦ ਉਹ ਉੱਥੇ ਹੁਣ ਇੱਥੇ ਆਪਣੇ ਰੋਸ਼ਨ ਸਰਪੰਚ ਘਰੇ ਥੱਲੇ ਵੇ ਨੇ।
ਜੀ। ਤੇ ਤੁਸੀਂ ਆਪਦਾ ਪਰਿਵਾਰ ਕਿੱਥੇ ਭੇਜਿਆ ਜੀ?
ਹਾਂਜੀ, ਉਹ ਵੀ ਉੱਥੇ।
ਕਿੱਥੇ?
ਇਹ ਸਰਪੰਚ ਜਿਹੜਾ ਰੋਸ਼ਨ ਨਵੇਂ ਹਸਤੇ।
ਕਿਹੜੇ ਪਿੰਡ? ਕਿਹੜੇ ਨਵੇਂ ਹਸਤੇ?
ਹਾਂਜੀ।
ਮੰਨ ਲਓ ਉਹ ਉਹਨਾਂ ਘਰਾਂ ਦੇ ਵਿੱਚ ਜਿਹੜੇ ਤੁਹਾਡਾ ਪਰਿਵਾਰ ਜਿਹੜਾ ਰਹਿ ਰਿਹਾ।
ਹਾਂਜੀ, ਉੱਥੇ ਰਹਿੰਦੇ ਨੇ ਜੀ।
ਤੇ ਫਿਰ ਕਿਸ ਤਰ੍ਹਾਂ ਜਿਹੜੇ ਹਾਲਾਤ ਆ, ਬੱਚੇ ਕਿਸ ਤਰ੍ਹਾਂ ਫਿਰ?
ਹਾਲਾਤ ਇਸ ਤਰ੍ਹਾਂ ਵੀ ਮਾੜੇ ਹੋਏ ਪਏ ਨੇ, ਕਈ ਵਾਰ ਰਾਸ਼ਨ ਨਹੀਂ ਵੀ ਮਿਲਦਾ। ਹੁਣ ਕੋਈ ਸੋਨਾ ਆਉਂਦਾ, ਕੋਈ ਵੀ ਆਉਂਦਾ, ਕੋਈ ਜੇ ਸੋਨੇ ਦੇ ਬੰਦੇ ਨੇ, ਕੋਈ ਰਾਸ਼ਨ ਨਹੀਂ ਇੱਥੇ।
ਹੂੰ।
ਉਹ ਕਹਿੰਦੇ ਨੇ ਉਹਦੇ ਜਿਹੜੇ ਹੈਗਾ ਸਰਪੰਚ ਨੇ ਬੰ- ਬੰਟੀ ਸਿੰਘ ਹੋ ਗਿਆ, ਗੁਲਸ਼ੇਰ ਸਿੰਘ ਹੋ ਗਿਆ, ਆ- ਇੱਥੇ ਛਿੰਦਰ ਸਿੰਘ ਇੱਕ ਹੋ ਗਿਆ।
ਜੀ। ਜੀ।
ਮੰਨ ਲਓ ਵੀ ਅਹ, ਇਹ ਉਹ ਕਹਿੰਦੇ ਨੇ ਵੀ ਇਹ ਸੁੱਕੀ ਥਾਂ ਤੇ ਬੈਠਾ ਹੈ, ਰਾਸ਼ਨ ਨਹੀਂ ਮਿਲਦਾ ਮੈਨੂੰ।
ਜੀ। ਅ, ਸੁੱਕੀ ਇਹ ਤਾਂ ਸਰ ਜੀ।
ਹਾਂ, ਰਾਸ਼ਨ ਨਹੀਂ ਮਿਲਦਾ। ਉਹ ਕਹਿੰਦੇ ਨੇ ਵੀ ਸੁੱਕੀ ਥਾਂ ਤੇ ਹੈਗਾ ਹੈ। ਕੋਈ ਇਧਰੋਂ ਆਪਣੇ ਵਿਚਾਰੇ ਦੋ ਅੰਮ੍ਰਿਤਸਰ ਦੇ ਕੋਈ ਨਿਹੰਗ ਜਾਂ ਉਹ ਦੂਜੇ ਸਰਦਾਰ ਆਉਂਦੇ ਨੇ, ਉਹ ਵੇਂਹਦੇ ਨੇ, ਉਹ ਕੋਈ ਮਾੜਾ ਮਾਟਾ ਉਹ ਗਾਈ ਜੋਗੀ ਦੇ ਜਾਂਦੇ ਨੇ।
ਜੀ, ਆ ਪਸ਼ੂਆਂ ਵਾਸਤੇ ਚਾਰਾ ਦੇ।
ਹਾਂ, ਪਸ਼ੂ ਉਹ ਬੱਝੇ ਖੜੇ, ਤਿੰਨ ਗਾਈ ਖੜੀਆਂ ਨੇ ਮੇਰੀਆਂ।
ਨਹੀਂ, ਇਹ ਤਾਂ ਅਮ, ਲੋਕਾਂ ਨੂੰ ਸਾਫ਼ ਹੀ ਦਿਸ ਰਿਹਾ ਨਾ, ਪ੍ਰਸ਼ਾਸਨ ਨੂੰ ਸਾਫ਼ ਹੀ ਦਿਸ ਰਿਹਾ ਕਿ ਪਿੱਛੇ ਕਿੰਨਾ ਪਾਣੀ ਜਿਹੜਾ ਭਰ ਗਿਆ ਰਿਸਣ ਕਾਰਨ ਜਿਹੜਾ ਬੰਨ ਹੈ।
ਹਾਂ, ਹਾਂਜੀ ਹਾਂਜੀ, ਨਹੀਂ ਇੱਥੇ ਇੱਥੇ ਆ ਇਹ ਇੱਥੇ ਹਾਂਜੀ, ਇੱਥੇ ਆਉਂਦੇ ਨਹੀਂ ਨਾ, ਤੇ ਉੱਥੇ ਦੱਸ ਦਿੰਦੇ ਨੇ ਵੀ ਇਹ ਤਾਂ ਸੁੱਕੀ ਥਾਂ ਤੇ ਬੈਠਾ ਹੈ।
ਜੀ, ਉਹਨਾਂ ਨੂੰ ਹਾਲਾਤ ਤਾਂ ਵੇਖਣੇ ਚਾਹੀਦੇ ਨੇ, ਹਾਲਾਤ ਕਿਸ ਤਰ੍ਹਾਂ ਦੇ।
ਹਾਲਾਤ ਵੇਖਣਾ, ਇੱਥੇ ਆਵੇ ਤਾਂ ਤਾਂ ਹੀ ਇਹ ਨਾ ਸੌਣਾ ਕਦੇ ਆਈ। ਇੱਥੇ ਸਰਪੰਚ ਆਉਂਦੇ ਨੇ, ਉਹਨਾਂ ਨੂੰ ਉਹ ਆਪ ਵੇਖ ਜਾਂਦੇ ਨੇ, ਫਿਰ ਵੀ ਕਹਿ ਦਿੰਦੇ ਨੇ ਵੀ ਇਹ ਸੁੱਕੀ ਥਾਂ ਦੀ ਹੈ।
ਜੀ, ਤੇ ਕੀ
ਵੀ ਬੰਨ ਦਾ ਮਤਲਬ ਵੀ ਇਹ ਸੁੱਕੀ ਥਾਂ ਤੇ ਹੈ।
ਜੀ।
ਹਾਂ, ਇਹਨਾਂ ਦਾ ਅਸੀਂ ਤਾਂ ਆਪਾਂ ਤਾਂ ਕਹਿ ਦਿੱਤਾ ਹੈ ਜੋ ਅੱਗੇ ਤਾਂ ਚੱਲ ਆ ਗਏ ਝਾੜੂ ਵਾਲਾ, ਇਹਨੂੰ ਇਹ ਤੋਂ ਬਾਅਦ ਝਾੜੂ ਵਾਲਾ ਕੋਈ ਨਹੀਂ ਆਣਾ ਜੀ।
ਜੀ।
ਹਾਂ, ਇਹ ਇਹ ਜਿਹੜਾ ਭਗਵੰਤ ਮਾਨ ਹੈ, ਉਹਨੂੰ ਸਾਰਾ ਪਤਾ ਲੱਗਾ ਖੜਾ ਹੈ। ਜਿਹੜੇ ਆ ਇਹ ਇਹ ਜੇ ਸੋਨਾ ਹੈ, ਸੋਨਾ ਦਾ ਹੱਥਾਂ ਹੀ ਜੋੜ ਤੇ ਤੇ ਉਹਦੇ ਨਾਲ ਇੰਨੇ ਇੰਨੇ ਦੇ ਗਏ ਰਾਸ਼ਨ ਜਾਂ ਉਹ ਵੀ ਨਹੀਂ ਮੈਂ ਟੱਕਰ। ਮੈਂ ਰਾਤ ਤਰਪਾਲ ਲੈਣ ਗਿਆ ਸ਼ਾਮ ਨੂੰ, ਟੱਕਰੀ ਨਹੀਂ।
ਹੂੰ।
ਉਹ ਕਹਿੰਦੇ ਨਾ ਨਾ ਤੂੰ ਸੁੱਕੀ ਥਾਂ ਤੇ ਗਿਆ।
ਜੀ।
ਹੁਣ ਪਤਾ ਕੀ, ਹੁਣ ਤੁਸੀਂ ਆਪ ਹੀ ਹਾਲਾਤ ਵੇਖ ਲਓ ਵੀ ਕੀ ਤੁਸੀਂ ਅੰਦਰ ਹੁਣ ਪੈਂਟਾਂ ਪਾਈਆਂ ਨਹੀਂ ਤਾਂ ਮੈਂ ਅੰਦਰ ਵਿਖਾਣਾ, ਮੇਰੇ ਦੋ ਛੱ- ਛੱਤਾਂ ਡਿੱਗੀਆਂ ਪਈਆਂ ਨੇ।
ਨਹੀਂ, ਬਿਲਕੁਲ ਬਿਲਕੁਲ ਸਰ, ਸ- ਹਾਲਾਤ ਜਿਹੜੇ
ਆਪਾਂ ਐਵੇਂ ਝੂਠ ਨਹੀਂ ਮਾਰਨਾ। ਹੁਣ ਮੈਨੂੰ ਕਹਿੰਦੇ ਤੂੜੀ, ਮੈਂ ਕਹਿੰਦਾ ਨਹੀਂ, ਤੂੜੀ ਤਾਂ ਮੇਰੇ ਕੋਲ ਪਈ ਹੈ, ਮੈਂ ਚੁੱਕ ਤੋਂ ਥੋੜੀ ਜਿਹੀ ਪਾ ਦੇਣਾ ਉਹਨਾਂ।
ਜੀ।
ਹਾਂ।
ਪਸ਼ੂ।
ਤੇ ਇਹ ਕੁਛ ਵੀ ਨਹੀਂ ਇਹ ਕਰਦੇ ਪਏ, ਬਸ ਐਵੇਂ ਇਹਨਾਂ ਦੀ ਗੱਲਾਂ ਹੈਗੀਆਂ ਨੇ, ਗੱਲਾਂ ਮਾਰੀ ਜਾਵਣ ਦੇ।
ਜੀ।
ਤੇ ਉਹਨਾਂ ਤੋਂ ਸਾਹਿਬ ਇਹ ਲਾ ਵੀ ਹੁਣ ਜਵਾਕਾਂ ਦੀ ਪੜ੍ਹਾਈ ਵੀ ਖਰਾਬ ਹੋ ਗਈ।
ਜੀ।
ਤੇ ਉਧਰ ਹੁਣ ਪਿੱਛਾ ਛੱਡੇ ਵੇ ਨੇ ਉਹਨਾਂ ਨੂੰ ਸਾਰਿਆਂ ਨੂੰ। ਹੁਣ ਮੈਂ ਇੱਥੇ ਮੈਨੂੰ ਕੋਈ ਚੀਜ਼ ਟੱਕਰ ਜਾਵੇ ਤਾਂ ਖਾ ਲੈਣਾ, ਨਹੀਂ ਤਾਂ ਮੈਂ ਆਦਾ ਉੱਥੋਂ ਗੰਨਾ ਤੋੜ ਲੈਣਾ, ਗੰਨਾ ਚੂਪ ਲਿਆ ਤੇ ਚੱਲ ਆਦਾ ਗੁਜ਼ਾਰਾ ਕਰ। ਜੇ ਆਵੇ ਉਹ ਤਾਂ ਮੈਂ ਉਹ ਕੱਲ ਗਿਆ ਖਾਣਾ ਲੈਣ, ਉਹ ਕਹਿੰਦੇ ਨਹੀਂ ਇਹ ਸੁੱਕੀ ਥਾਂ ਤੇ ਪਿਆ, ਇਹਨੂੰ ਖਾਣਾ ਨਹੀਂ ਦੇਣਾ। ਤੇ ਮੈਂ ਨਹੀਂ ਦੇਣਾ ਨਾ ਦਿਓ, ਹੋਰ ਮੁੜ ਕੀ। ਫਿਰ ਮੈਂ ਉਹ ਬੜਾ ਇੱਥੇ ਵੀ, ਅ, ਗੰਨਾ ਤੋੜ ਤੇ ਇੱਥੇ ਆਦਾ ਚੂਪ ਲੈਣਾ ਨਾ, ਹੋਰ ਮੁੜ ਜਾਂ ਘਰੋਂ ਉਥੋਂ ਕਈ ਵਾਰ ਆਉਂਦੇ ਨੇ ਤੇ ਉਹ ਦੇ ਦਿੰਦੇ।
ਠੀਕ। ਜੀ।
ਹੋਰ ਇਹ ਕੋਈ ਕੋਈ ਸਾਨੂੰ ਹੁਣ ਤੇਜ਼ ਚ ਪਾਣੀ ਆਇਆ ਸੀ, ਉਹਦਾ ਵੀ ਸਾਨੂੰ ਕੋਈ ਇਹ ਐਡਾ ਹੀ ਪਾਣੀ ਇੱਥੇ ਹੈਗਾ ਸੀ।
ਜੀ।
ਮਾਜਵਾ ਮੁਜਵਾ ਸਾਨੂੰ ਕੋਈ ਨਹੀਂ ਮਿਲਾ।
ਜੀ, ਕੋਈ ਜ਼ਮੀਨ ਵੀ ਹੈਗੀ ਹੈ ਜਾਂ ਮ-
ਹਾਂਜੀ ਹਾਂਜੀ, ਪਰ ਛੇ ਕਿੱਲੇ ਹੈਗੀ, ਮੇਰੇ ਮਿਰਚਾਂ ਹੈਗੀਆਂ ਸੀ।
ਜੀ।
ਇਹ ਭਿੰਡੀ ਹੈਗੀ ਸੀ, ਚਾਵਲਾ ਹੈਗਾ ਸੀ, ਕੱਦੂ ਹੈਗੇ ਸੀ, ਪੱਠੇ ਹੈਗੇ ਸੀ, ਸਾਰਾ ਕੁਝ ਆ ਬੰਨ ਦੇ ਨਾਲ ਸਾਰਾ ਡੁ- ਡੁੱਬ ਗਿਆ।
ਜੀ। ਡੁੱਬ ਗਿਆ ਸਾਰਾ।
ਹਾਂਜੀ, ਉਹ ਇਹ ਵੀ ਮਤਲਬ ਵੀ ਭਿੰਡੀ ਵੀ ਉਹ ਉਸ ਟਾਈਮ ਜਦੋਂ ਵੇਚਣ ਦਾ ਵਾਰੀ ਆਈ ਹੈ, ਅੱਸੀ ਰੁਪਏ ਕਿਲੋ ਹੋ ਗਈ।
ਜੀ।
ਮਿਰਚਾਂ ਸੱਤਰ ਰੁਪਏ ਕਿਲੋ ਹੋ ਗਈ, ਫਲੀ ਤਾਂ ਮੁੜ ਸੌ ਰੁਪਏ ਚੱਲੀ ਆਈ।
ਜੀ।
ਉਹ ਵੀ ਉਹ ਉਹ ਵੀ ਖਰਾਬ ਹੋ ਗਈ ਸਾਰਾ ਕੁਝ।
ਖਰਾਬ ਹੋ ਗਿਆ ਸਾਰਾ।
ਹਾਂ, ਛੇ ਕਿਲੋ ਉਧਰ ਹੈਗੀ ਹੈ ਤੇ ਇ- ਇੱਧਰ ਆ ਹੈਗੀ ਹੈ।
ਜੀ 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 ਜੀ, ਹਾਲਾਤ ਜਿਹੜੇ ਨੇ ਕਾਫੀ
ਹਾਲਾਤ ਹਾਲਾਤ ਮਾੜੇ ਨੇ, ਪਰ ਹੈਗਾ ਕੋਈ ਕੋਈ ਸਹੂਲਤਾਂ ਨਹੀਂ ਦਿੰਦਾ, ਕੋਈ ਕੁਛ ਵੀ ਨਹੀਂ ਕਰਦਾ।
ਜੀ।
ਆਪਾਂ ਤਾਂ ਸਿੱਧਾ ਕਹਿੰਦੇ ਆ, ਕਿਸੇ ਨਹੀਂ ਆਪਣੇ ਵਾਸਤੇ ਕਿਸੇ ਵੀ ਨਹੀਂ ਸੋਚਾ।
ਜੀ।
ਜਿਹੜੇ ਕੋਈ ਅ, ਇੱਥੇ ਰਾਸ਼ਨ ਪਾਣ ਆਂਦਾ ਹੈ, ਉਹ ਪਰਲੇ ਦੇ ਆਂਦੇ ਨੇ ਉਧਰ, ਉਹ ਡੁੱਬੇ ਪਏ ਨੇ, ਉਹਦੇ ਡੁੱਬੇ ਪਏ ਨੇ।
ਜੀ।
ਆਪਣੇ ਬਾਰੇ ਤਾਂ ਕੋਈ ਸੋਚਦਾ ਹੀ ਨਹੀਂ।
ਜੀ ਜੀ।
ਤੇ ਆਪਾਂ ਮੁੜ ਵੀ ਜੇਰਾ ਕੀਤਾ ਵਾ, ਕੋਈ ਗੱਲ ਨਹੀਂ, ਮੈਂ ਰੋਟੀ ਖਾ ਤੇ ਸੌਵਾਂਦਾ।
ਜੀ।
ਐਵੇਂ ਨਹੀਂ ਮੈਂ ਸੌਂਦਾ।
ਜੀ।
ਭਾਵੇਂ ਇਹ ਜਿਹੜਾ ਸੌਣਾ ਹੈ ਤੇ ਇੱਥੇ ਆਏ ਉਹ ਦਿਨ ਉਹ ਵੀ ਐਵੇਂ ਬਸ ਆ, ਤੇ ਇੱਕ ਬੰਦਾ ਆਇਆ ਨਾ ਦਾ ਇੱਥੇ ਬੇੜੀ ਝੁੱਟ ਝੁੱਟ ਲੈ ਤੇ ਤੇ ਉਹ ਵੀ ਪਿੱਛੇ ਹਟ ਗਿਆ।
ਜੀ। ਠੀਕ ਹੈ ਜੀ, ਠੀਕ।
ਕੋਈ ਗੱਲ ਨਹੀਂ ਸੁਣਦੇ ਸਾਡੀ ਕੋਈ ਵੀ।
ਠੀਕ ਠੀਕ ਹੈ ਜੀ, ਓਕੇ।
ਹਾਂ, ਤੇ ਆਪਣੇ ਜਿਹੜੇ ਹੈਗੇ ਨਾ ਦੂਜੇ ਸਰਦਾਰ ਜਿਹੜੇ ਇਧਰੋਂ ਆਉਂਦੇ ਨੇ ਨਾ, ਉਹ ਕੋਈ ਮਦਦ ਕਰਦੇ ਪਏ ਸਾਡੀ।
ਜੀ ਜੀ, ਸ- ਅ, ਜਿਹੜੇ ਸੰਸਥਾਵਾਂ ਉਹ ਮਦਦ ਕਰ ਰਹੀਆਂ।
ਹਾਂਜੀ ਹਾਂਜੀ, ਜਿਵੇਂ ਅੰਮ੍ਰਿਤਸਰ ਦੇ ਆ ਨਿਹੰਗ ਨਹੀਂ ਹੁੰਦੇ ਆਪਣੇ ਸਰਦਾਰ ਹੋ ਗਏ।
ਜੀ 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 ਜੀ।
ਇਹ ਜਿੰਨੀ ਸੇਵਾ ਇਹ ਕਰਦੇ ਪਏ ਨੇ, ਮੈਨੂੰ ਕੱਲ ਉਹਨਾਂ ਵੇਖਿਆ, ਮੈਂ ਕਿਹਾ ਉੱਥੇ ਮੈਂ ਗਿਆ, ਉੱਥੇ ਮੈਨੂੰ ਕੋਈ ਚੀਜ਼ ਨਹੀਂ ਮਿਲੀ। ਆਪ ਆਏ ਨੇ, ਆਂਦੇ ਤੇਰਾ ਹਾਲਾਤ ਵਾਕਈ। ਮੈਂ ਕਿਹਾ ਮੇਰਾ ਘਰ ਹੈ, ਹਾਲਾਤ ਵੇਖ ਤੇ ਤੇ ਮੈਨੂੰ ਆਪ ਖਾਣਾ ਦੇ ਤੇ ਗਏ ਨੇ ਤੇ ਗਾ- ਉਹ ਗਾਈ ਜੋਗੀ ਆਂਦੇ, ਗਾਈ ਤੋਂ ਅਸੀਂ ਪਾਤ ਜਾਂਦੇ, ਆਪ ਪਾਤ ਗਏ ਨੇ ਗਾਈ ਨੂੰ ਪੱਠੇ।
ਠੀਕ ਹੈ ਜੀ।
ਹਾਂ।
ਜਿਹੜੇ ਹਾਲਾਤ ਵੇਖ ਕੇ ਗਏ।
ਹਾਂ, ਹਾਲਾਤ ਵੇਖ ਤੇ ਉਹ ਕਹਿੰਦੇ ਨੇ ਜਿਹੜੇ ਇਧਰ ਦੇਖੇ ਨੇ ਚਗਲ ਹੈਗੇ ਨਾ ਜਿਹੜੇ ਆ ਸਰਪੰਚ ਜਾਂ ਮੈਂਬਰ ਕੋਈ ਵੀ ਸੋਨੇ ਦੇ ਬੰਦੇ, ਉਹ ਕਹਿੰਦੇ ਇੱਧਰ ਆਣਾ ਚਾਹੀਦਾ, ਇੱਧਰ ਤਾਂ ਆਣਾ ਹੀ ਨਹੀਂ ਚਾਹੀਦਾ।
ਜੀ।
ਵੀ ਇਹ ਸੁੱਕੀ ਥਾਂ ਤੇ ਪਿਆ ਹੈ। ਹੁਣ ਆ ਤੁਸੀਂ ਦੇਖਦੇ ਪਏ ਜੇ ਵੀ ਆ ਸੁੱਕੀ ਥਾਂ ਤੇ ਪਿਆ ਪਿਆ।
ਜੀ ਜੀ ਜੀ, ਹਾਲਾਤ ਮਾੜੇ।
ਹਾਲਾਤ ਥੋੜਾ ਸਮਾਨ ਕੱਢ ਦਿੱਤਾ।
ਜੀ ਬਿਲਕੁਲ।
ਹਾਂ।
ਠੀਕ ਹੈ ਸਰ, ਓਕੇ ਜੀ ਜੀ।